ਘੁੰਮਣ ਫਿਰਨ ਲਈ ਕੈਨੇਡਾ ਭਰ ਦੇ ਵਿੱਚ ਕਈ ਲੇਕਸ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਸੋ ਵਧੀਆ ਵਾਰਮ ਤੇ ਕਮਾਲ ਦੀ ਸਮਰ ਲਈ ਰੈਡੀ ਹੋ ਜਾਓ ਜੀ।
ਹਾਂਜੀ ਬਿਲਕੁਲ, ਕਲਾਈਮੇਟ ਚੇਂਜ ਦਾ ਅਸਰ ਜ਼ਰੂਰ ਵੇਖਣ ਨੂੰ ਮਿਲੂਗਾ ਐਤਕੀ। ਕਈ ਥਾਵਾਂ ਤੇ ਬਹੁਤ ਜ਼ਿਆਦਾ ਗਰਮੀ ਤੇ ਹਿਊਮਿਡਿਟੀ ਤੇ ਮੀਂਹ ਪੈਣ ਦੀ ਸੰਭਾਵਨਾ।
ਜ਼ਿਆਦਾ ਵੀ ਹੋ ਸਕਦੀ।
ਪਰ ਜੇ ਆਪਾਂ ਆਪਣੇ ਇਲਾਕੇ ਦੀ ਗੱਲ ਕਰੀਏ ਵੈਸਟਰਨ ਕੈਨੇਡਾ ਦੀ, ਜਿਹਦੇ ਚ ਆਪਾਂ ਵੱਖਰਾ ਕਰਕੇ ਵੇਖਾਂਗੇ BC ਨੂੰ, ਕਿਉਂਕਿ BC ਦੇ ਵਿੱਚ ਤਾਂ ਬਹੁਤੀ ਤਬਦੀਲੀ ਨਹੀਂ ਦਿਖਾਈ ਦੇਣੀ ਐਤਕੀ, ਪਰ ਜਿਹੜਾ ਪ੍ਰੇਰੀਜ਼ ਦਾ ਇਲਾਕਾ ਹੈਗਾ ਉਹਦੇ ਵਿੱਚ ਲੱਗਦਾ ਕਿ ਜਿਹੜਾ ਮੀਂਹ ਘੱਟ ਪਊਗਾ, ਗਰਮੀ ਜ਼ਿਆਦਾ ਹੋਊ। ਅੱਜ ਦੇਖੋ ਟੈਂਪਰੇਚਰ ਕਿੰਨਾ ਤੁਹਾਡੇ ਹਿਸਾਬ ਚ, 30 31 ਡਿਗਰੀ?
ਅੱਜ 31 ਹੋ ਜਾਣਾ ਜੀ।
ਅੱਜ 31 ਤੱਕ ਜਾ ਵੜਨਾ ਤੇ ਜਦੋਂ ਵੀਕਐਂਡ ਆਇਆ ਉਦੋਂ ਸ਼ਾਇਦ ਟੈਂਪਰੇਚਰ ਘਟ ਕੇ ਫੇਰ 14 15।
ਹਾਂਜੀ, ਸ਼ਨੀਵਾਰ ਫਿਰ ਦੱਸਿਆ ਜਾ ਰਿਹਾ ਤੁਹਾਡਾ 30 ਡਿਗਰੀ ਔਰ ਸੰਡੇ ਜਿਹੜਾ ਉਹ ਫਿਰ ਬਿਲਕੁਲ ਹੀ 21 22 ਤੇ ਪਹੁੰਚ ਜਾਣਾ।
ਈਵਨ ਜਿਹੜਾ ਮੰਡੇ ਉਹਦੇ ਵੀ ਉਸ ਤਰ੍ਹਾਂ ਵੀ ਠੰਡਾ। ਪਰ ਹੁਣ ਟੈਂਪਰੇਚਰ ਕਹਿੰਦੇ ਇੱਥੇ ਜਿਹੜਾ ਦੱਖਣੀ ਇਲਾਕਾ ਹੈਗਾ ਅਲਬਰਟਾ ਦਾ, ਉਹ ਕਿਉਂਕਿ ਜਿਹੜਾ ਉੱਤਰੀ ਇਲਾਕਾ ਅਮਰੀਕਾ ਦਾ ਜਿਹੜਾ ਨਾਲ ਲੱਗਦਾ, ਉਹ ਬਹੁਤ ਗਰਮ ਹੋਣਾ ਹੈ ਤੇ ਇੱਥੇ ਵੀ ਜ਼ਿਆਦਾ ਗਰਮੀ ਹੋਣੀ। ਐਗਰੀਕਲਚਰ ਵੀ ਸਾਡੀ ਜਿਹੜੀ ਬਹੁਤੀ ਹੈ ਅਲਬਰਟਾ ਦੀ, ਉਹ ਸਾਊਥ ਦੇ ਵਿੱਚ ਹੈ। ਜ਼ਿਆਦਾ ਵਧੀਆ ਇਲਾਕਾ ਲੈਥਬ੍ਰਿਜ ਵਾਲਾ ਪਾਸਾ, ਉੱਥੇ ਬੜੀ ਵਧੀਆ ਮਤਲਬ ਉਹ ਫਸਲਾਂ, ਦਾਲਾਂ, ਖੇਤੀਬਾੜੀ ਬੜੀ ਹੁੰਦੀ ਹੈ, ਕਣਕ ਬੜੀ ਹੁੰਦੀ ਹੈ।
ਖੇਤੀਬਾੜੀ।
ਸੋ ਉਹ ਉਧਰਲੇ ਪਾਸੇ ਖੁਸ਼ਕੀ ਦੀ ਸੰਭਾਵਨਾ ਦੱਸੀ ਜਾ ਰਹੀ, ਮੀਂਹ ਘੱਟ ਪਊਗਾ, ਫਸਲਾਂ ਨੂੰ ਨੁਕਸਾਨ ਹੋਊਗਾ।